ਜੇ ਜੱਟ ਵਿਗੜ ਗਿਆ, ਅਕਸਰ ਕਿਹਾ ਜਾਂਦਾ ਸੀ ਕਿ ਜੱਟਵਾਦ ਨੂੰ ਲੈ ਕੇ ਵਿਰੋਧ ਹੋਇਆ ਗੀਤਾਂ ਦਾ, ਫਿਲਮਾਂ ਦਾ, ਦੁਬਾਰੇ ਫਿਰ ਉਹੀ ਦੌਰ ਕਹਿੰਦੇ ਹੁਣ ਸ਼ੁਰੂ ਕੀਤਾ ਤੁਸੀਂ। ਕਿਉਂਕਿ ਪਹਿਲਾਂ ਵੀ ਜੱਟਾਂ ਦੇ ਉੱਤੇ ਫਿਲਮਾਂ ਬਣੀਆਂ, ਜੱਟਾਂ ਦੇ ਗੀਤ ਬਣੇ, ਪਰ ਜੱਟ ਦੀ ਜਿਹੜੀ ਅਸਲੀਅਤ ਹਾਲਤ ਆ ਉਹ ਕੁਝ ਹੋਰ ਆ ਤੇ ਫਿਲਮਾਂ ਤੇ ਗੀਤਾਂ 'ਚ ਕੁਝ ਹੋਰ।
ਅਸਲੀਅਤ ਹਾਲ ਹਾਲ ਕੀ ਹੈਗੀ?
ਅਸਲੀ ਹਾਲਤ ਵਿੱਚ ਤਾਂ ਜੱਟ ਸੜਕਾਂ ਤੇ ਬੈਠਾ ਜੀ, ਜੱਟ ਕਰਜ਼ੇ ਦੇ ਹੇਠਾਂ ਦਬ ਰਿਹਾ ਹੈਗਾ, ਜੱਟ ਮਰ ਰਿਹਾ, ਜੱਟ ਕੋਲ ਦਿਖਾਈਆਂ ਜਾਂਦੀਆਂ ਫਿਲਮਾਂ ਦੇ ਵਿੱਚ ਜੀ ਰਫਲਾਂ, ਜੱਟ ਦੇ ਸ਼ੌਂਕ ਵੱਡੇ ਵੱਡੇ।
ਉਹ ਥੋੜੀ, ਉਹ ਤਾਂ ਸਭ ਨਾਲ ਚੰਗੀ ਤਰ੍ਹਾਂ ਰਹਿ ਰਿਹਾ, ਤੁਸੀਂ ਆਊਟ ਆਫ ਦਾ ਵੇ ਆ ਕੇ ਉਹਨੂੰ ਧੱਕਾ ਦੇ ਰਹੇ ਹੋ।
ਵਾਇਲੈਂਸ ਨੂੰ ਲੈ ਕੇ ਬੜਾ ਵਿਵਾਦ ਖੜਾ ਹੋ ਰਿਹਾ, ਕਹਿੰਦੇ ਫਿਲਮਾਂ ਰਾਹੀਂ ਵਾਇਲੈਂਸ ਕ੍ਰੀਏਟ ਹੁੰਦਾ ਹੈਗਾ, ਨੌਜਵਾਨ ਹਥਿਆਰਾਂ ਵੱਲ ਜਾਂਦੇ ਨੇ, ਨੌਜਵਾਨ ਭੜਕ ਰਹੇ ਨੇ।
ਵਾਇਲੈਂਸ ਵਾਲੀ ਫਿਲਮਾਂ ਕਦ ਤੋਂ ਸ਼ੁਰੂ ਹੋਈ? ਕਦ ਤੋਂ ਸ਼ੁਰੂ ਹੋਈ? ਪੁੱਛ ਰਿਹਾ ਤੁਹਾਨੂੰ।
ਇਹ ਤਾਂ ਸਰ ਤੁਸੀਂ ਵੱਧ ਜਾਣਦੇ ਹੋ।
ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ, ਕਦੇ ਕਿਸੇ ਗੱਲ ਕਰਕੇ ਤੁਸੀਂ ਇੱਕ ਸਵਾਲ ਪੁੱਛਿਆ, ਮੈਂ ਤੁਹਾਨੂੰ ਪੁੱਛ ਰਿਹਾ ਕਿਹੜੇ ਸੰਨ ਤੋਂ ਸ਼ੁਰੂ ਹੋਈ ਹੈ ਵਾਇਲੈਂਸ? ਤਾਂ ਫਿਰ ਪੰਜਾਬ ਵਿੱਚ ਸੱਤਰ ਦੇ ਦਸ਼ਕ ਹੀ ਅੱਸੀ ਸ਼ੁਰੂ ਹੋ ਚੁੱਕੀ ਸੀ ਤਦ ਤੱਕ। ਪਰ there are audience for that ਨਾ, ਜਿਹੜੇ ਦੇਖ ਰਹੇ ਨੇ।
ਮਤਲਬ ਤੁਸੀਂ ਆਡੀਅੰਸ ਦਾ ਕਸੂਰ ਮੰਨਦੇ ਹੋ ਵੀ ਉਹ ਦੇਖਦੇ ਆ ਤਾਂ ਹੀ ਅਸੀਂ ਦਿਖਾਉਣੇ ਆ।
ਜਿਵੇਂ ਫਿਲਮਾਂ 'ਚ ਬੰਦਾ ਲੜਦਾ ਹੈ, ਇੰਨੀ ਦੇਰ ਕੋਈ ਲੜ ਕੇ ਦਿਖਾਏ, ਤਿੰਨ ਮਿੰਟ ਹਾਫ ਜਾਏਗਾ ਬੰਦਾ।
ਇੱਕ ਫਿਲਮ ਆ ਰਹੀ ਹੈ ਸਤਾਰਾਂ ਮਈ ਨੂੰ, ਜੇ ਜੱਟ ਵਿਗੜ ਗਿਆ, ਉਸ ਤੋਂ ਸ਼ੁਰੂਆਤ ਕਰਦੇ ਹਾਂ। ਬੜੀ ਖੂਬਸੂਰਤ ਫਿਲਮ ਆ ਰਹੀ ਹੈ ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਤੁਹਾਡੀ ਫਿਲਮ ਦੇ ਲਈ।
ਸਤਿ ਸ਼੍ਰੀ ਅਕਾਲ।
ਸਰ ਇਹ ਟਾਈਟਲ ਜਿਹੜਾ ਜੇ ਜੱਟ ਵਿਗੜ ਗਿਆ, ਅਕਸਰ ਕਿਹਾ ਜਾਂਦਾ ਸੀ ਕਿ ਜੱਟਵਾਦ ਨੂੰ ਲੈ ਕੇ ਵਿਰੋਧ ਹੋਇਆ ਗੀਤਾਂ ਦਾ, ਫਿਲਮਾਂ ਦਾ, ਦੁਬਾਰੇ ਫਿਰ ਉਹੀ ਦੌਰ ਕਹਿੰਦੇ ਹੁਣ ਸ਼ੁਰੂ ਕੀਤਾ ਤੁਸੀਂ।
ਜੇ ਜੱਟ ਵਿਗੜ ਗਿਆ ਤਾਂ ਇਹ ਫੈਮਿਲੀ ਫਿਲਮ ਜੇ।
ਹਾਂ ਵੀ ਜੱਟ ਨੂੰ ਉਹ ਕਹਿੰਦੇ ਵੀ ਜੱਟ ਨੂੰ ਤੁਸੀਂ ਉਹ ਕਰ ਰਹੇ ਹੋ ਵੀ ਪਹਿਲਾਂ ਵੀ ਜੱਟਾਂ ਦੇ ਉੱਤੇ ਫਿਲਮਾਂ ਬਣੀਆਂ, ਜੱਟਾਂ ਦੇ ਗੀਤ ਬਣੇ, ਪਰ ਜੱਟ ਦੀ ਜਿਹੜੀ ਅਸਲੀਅਤ ਹਾਲਤ ਆ ਉਹ ਕੁਝ ਹੋਰ ਆ ਤੇ ਫਿਲਮਾਂ ਤੇ ਗੀਤਾਂ 'ਚ ਕੁਝ ਹੋਰ।
ਅਸਲੀਅਤ ਹਾਲ ਹਾਲ ਕੀ ਹੈਗੀ?
ਅਸਲੀ ਹਾਲਤ ਵਿੱਚ ਤਾਂ ਜੱਟ ਸੜਕਾਂ ਤੇ ਬੈਠਾ ਜੀ, ਜੱਟ ਕਰਜ਼ੇ ਦੇ ਹੇਠਾਂ ਦਬ ਰਿਹਾ ਹੈਗਾ, ਜੱਟ ਮਰ ਰਿਹਾ, ਜੱਟ ਕੋਲ ਦਿਖਾਈਆਂ ਜਾਂਦੀਆਂ ਫਿਲਮਾਂ ਦੇ ਵਿੱਚ ਜੀ ਰਫਲਾਂ, ਜੱਟ ਦੇ ਸ਼ੌਂਕ ਵੱਡੇ ਵੱਡੇ।
ਐਸਾ ਤਾਂ ਮੈਨੂੰ ਨਹੀਂ ਲੱਗਦਾ ਕਿ ਸੜਕਾਂ ਤੇ ਪਿਆ ਹੋਇਆ ਜੱਟ, ਐਸਾ ਤਾਂ ਮੈਂ ਮੈਨੂੰ ਨਹੀਂ ਲੱਗਦਾ ਜਿੰਨਾ ਮੈਂ ਵੇਖਿਆ ਪੰਜਾਬ, ਤੁਸੀਂ ਬਲਕਿ ਮੇਰੇ ਕੋਲ ਜ਼ਿਆਦਾ ਜਾਣਦੇ ਹੋ। ਪਰ ਇਹਦੇ ਇਹ ਫੈਮਿਲੀ ਫਿਲਮ ਹੈ, ਉਹਨਾਂ ਦੀ ਜਿਹੜੇ ਫੈਮਿਲੀ ਤੇ ਆਉਂਦੀ ਹੈ ਤੇ ਉਹ ਫਿਰ ਖੜਾ ਹੋ ਜਾਂਦਾ ਹੈ ਨਾ ਕਿ ਭਾਈ ਉਹ ਥੋੜੀ, ਉਹ ਤਾਂ ਸਭ ਨਾਲ ਚੰਗੀ ਤਰ੍ਹਾਂ ਰਹਿ ਰਿਹਾ, ਤੁਸੀਂ ਆਊਟ ਆਫ ਦਾ ਵੇ ਆ ਕੇ ਉਹਨੂੰ ਧੱਕਾ ਦੇ ਰਹੇ ਹੋ, ਤੇ ਉਹ ਫਿਰ ਆਪਣੀ ਫੈਮਿਲੀ ਵਾਸਤੇ ਖੜਾ ਹੁੰਦਾ।
ਹੂੰ ਹੂੰ
ਉਹ ਟ੍ਰੇਲਰ ਦੇ ਡਾਇਲੌਗ ਵੀ ਹੈਗਾ ਬਲਕਿ ਪੋਜ਼ਿਟਿਵ ਹੀ ਦਿਖਾ ਰਹੇ, ਨੈਗੇਟਿਵ ਨਹੀਂ ਦਿਖਾ ਰਹੇ।
ਜੀ, ਇੱਕ ਵਾਇਲੈਂਸ ਨੂੰ ਲੈ ਕੇ ਬੜਾ ਵਿਵਾਦ ਖੜਾ ਹੋ ਰਿਹਾ, ਕਹਿੰਦੇ ਫਿਲਮਾਂ ਰਾਹੀਂ ਵਾਇਲੈਂਸ ਕ੍ਰੀਏਟ ਹੁੰਦਾ ਹੈਗਾ, ਨੌਜਵਾਨ ਹਥਿਆਰਾਂ ਵੱਲ ਜਾਂਦੇ ਨੇ, ਨੌਜਵਾਨ ਭੜਕ ਰਹੇ ਨੇ, ਖਾਸ ਤੌਰ ਤੇ ਸਾਊਥ ਦੇ ਸਿਨੇਮੇ ਦੇ ਵਿੱਚ ਅਸੀਂ ਦੇਖਦੇ ਹਾਂ, ਪਰ ਹੁਣ ਪੰਜਾਬੀ ਸਿਨੇਮੇ 'ਚ ਵੀ ਇਹੀ ਚੀਜ਼ਾਂ ਸ਼ੁਰੂ ਹੋ ਗਈਆਂ।
ਤੇ ਇਹ ਇਹ ਵਾਇਲੈਂਸ ਕਦ ਤੋਂ ਸ਼ੁਰੂ ਹੋਈ? ਵਾਇਲੈਂਸ ਵਾਲੀ ਫਿਲਮਾਂ ਕਦ ਤੋਂ ਸ਼ੁਰੂ ਹੋਈ?
ਹੂੰ
ਕਦ ਤੋਂ ਸ਼ੁਰੂ ਹੋਈ? ਪੁੱਛ ਰਿਹਾ ਤੁਹਾਨੂੰ।
ਉਹ ਤਾਂ ਕਹਿੰਦੇ ਸਾਊਥ ਤੋਂ ਸ਼ੁਰੂ ਹੋਈਆਂ, ਸਾਊਥ ਨੇ ਬਣਾਉਣੇ ਸ਼ੁਰੂ।
ਕਦ ਤੋਂ, ਕਿਹੜੇ ਸੰਨ ਤੋਂ ਸ਼ੁਰੂ ਹੋਈ?
ਇਹ ਤਾਂ ਸਰ ਤੁਸੀਂ ਵੱਧ ਜਾਣਦੇ ਹੋ।
ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ, ਕਦੇ ਕਿਸੇ ਗੱਲ ਕਰਕੇ ਤੁਸੀਂ ਇੱਕ ਸਵਾਲ ਪੁੱਛਿਆ, ਮੈਂ ਤੁਹਾਨੂੰ ਪੁੱਛ ਰਿਹਾ ਕਿਹੜੇ ਸੰਨ ਤੋਂ ਸ਼ੁਰੂ ਹੋਈ ਹੈ?
ਹੂੰ ਮੈਨੂੰ ਨਹੀਂ ਇਸ
ਤੇ ਭਾਈ ਵਾਇਲੈਂਸ ਤਾਂ ਫਿਰ ਪੰਜਾਬ ਵਿੱਚ ਸੱਤਰ ਦੇ ਦਸ਼ਕ ਹੀ ਅੱਸੀ ਸ਼ੁਰੂ ਹੋ ਚੁੱਕੀ ਸੀ ਤਦ ਤੱਕ। ਵਾਇਲੈਂਸ ਵਾਲੀ ਫਿਲਮਾਂ ਤਾਂ ਹਰ ਤਰ੍ਹਾਂ ਆ ਰਹੀਆਂ, ਲੋਕੀ ਦੇਖ ਰਹੇ ਨੇ। ਫਾਈਟ ਫਿਲਮਾਂ 'ਚ ਇਹ ਹੈਗਾ ਕਿ ਭਾਈ ਜਦ ਵਿਲਨ ਨਾਲ ਤੁਸੀਂ ਫਾਈਟ ਦਿਖਾ ਰਹੇ ਹੋ, ਥੋੜੀ ਚੰਗੀ ਤਰ੍ਹਾਂ ਦਿਖਾਓ।
ਹੂੰ
ਇੱਕ ਹੈਗਾ ਬੇਮਤਲਬ ਦੀ ਵਾਇਲੈਂਸ ਹੈਗੀ ਸਿਰ ਪੈਰ, but there are audience for that ਨਾ, ਜਿਹੜੇ ਦੇਖ ਰਹੇ ਨੇ।
ਮਤਲਬ ਤੁਸੀਂ ਆਡੀਅੰਸ ਦਾ ਕਸੂਰ ਮੰਨਦੇ ਹੋ ਵੀ ਉਹ ਦੇਖਦੇ ਆ ਤਾਂ ਹੀ ਅਸੀਂ ਦਿਖਾਉਣੇ ਆ।
ਭਰਾ, ਮੈਂ ਤਾਂ ਹਰ ਤਰ੍ਹਾਂ ਦਾ ਸਿਨੇਮਾ ਕਰਨਾ।
ਹੂੰ
ਆਡੀਅੰਸ ਜਿਹੜੇ ਹੈਗੇ ਨਾ, ਉਹ ਟੀਵੀ ਜਿਹੜਾ ਸਾਸ ਬਹੂ ਮੈਂ ਤਾਂ ਨਹੀਂ ਕੀਤਾ, ਹੈ ਨਾ?
ਹੂੰ
ਸਾਸ ਬਹੂ ਸੀਰੀਅਲ ਜਦੋਂ ਆਏ, ਅਸੀਂ ਤਾਂ ਨਹੀਂ ਕੀਤੇ।
ਹੂੰ
ਤੇ ਤੁਸੀਂ ਦੇਖ ਰਹੇ ਹੋ, ਬ- ਬਣਾਉਣ ਵਾਲੇ ਤਾਂ ਦਸ ਵੀਹ ਲੱਖ ਹੋਣਗੇ, ਤੀਹ ਲੱਖ ਹੋਣਗੇ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਹੋਣਗੇ, ਪੰਜਾਹ ਲੱਖ ਹੋਣਗੇ, ਵੇਖਣ ਵਾਲੇ ਕਰੋੜਾਂ ਹੋਣਗੇ ਨਾ।
ਹੂੰ
ਔਰ ਦੂਜੀ ਚੀਜ਼, ਹਰ ਤਰ੍ਹਾਂ ਦੀ ਚੀਜ਼ ਦੇਖੀ ਜਾਂਦੀ ਹੈ।
ਹੂੰ
you know life ਵਿੱਚ ਮਾਰਧਾੜ ਵੀ ਹੈਗੀ ਹੈ ਨਾ, ਹੈਗੀ ਹੈ ਕਿ ਨਹੀਂ ਹੈਗੀ?
ਹੂੰ
ਤੇ ਉਹ ਦਿਖਾਓਗੇ ਨਾ, ਜੋ ਤੁਹਾਡੇ ਸਮਾਜ ਵਿੱਚ ਹੋ ਰਿਹਾ ਉਹ ਵੀ ਦਿਖਾਓਗੇ। ਹੁਣ ਉਹਨੂੰ ਤੁਸੀਂ ਚੰਗੀ ਤਰ੍ਹਾਂ ਥੋੜਾ ਸਟਾਈਲ ਹੀ ਦਿਖਾਉਂਦੇ ਹੋ ਫਿਲਮਾਂ। ਜਿਵੇਂ ਫਿਲਮਾਂ 'ਚ ਬੰਦਾ ਲੜਦਾ ਹੈ, ਇੰਨੀ ਦੇਰ ਕੋਈ ਲੜ ਕੇ ਦਿਖਾਏ, ਤਿੰਨ ਮਿੰਟ ਹਾਫ ਜਾਏਗਾ ਬੰਦਾ।
ਹੂੰ
ਇੱਕ ਬੰਦਾ ਦਸ ਦਸ ਨੂੰ ਕੁੱਟੀ ਜਾਂਦਾ ਹੈ, ਹੈ ਨਾ?
ਹੂੰ ਬਿਲਕੁਲ।
ਤੇ ਉਹ ਭਾਈ this is how film ਦਾ। ਮੈਂ ਤਾਂ ਉਹ ਜਿਹੀ ਫਿਲਮਾਂ ਬਹੁਤ ਘੱਟ ਕੀਤੀਆਂ ਨੇ।
ਹੂੰ
ਮੈਂ I have not been part of action films.
ਹੂੰ ਬਿਲਕੁਲ।
ਐਂਡ ਤਾਂ ਦਲਜੀਤ ਦੋਸਾਂਝ ਨਾਲ ਮੇਰੀ ਐਂਡ ਫਾਈਟ ਹੁੰਦੀ ਸੀ, ਉਹਦੇ ਚੁਰਾਸੀ ਚ ਹੋਈ ਸੀ ਨਾ, ਹੈ ਨਾ?
ਹੂੰ ਜੀ ਹੂੰ
ਪਰ ਉਸੇ ਥੋੜੀ ਰੀਅਲਿਸਟਿਕ ਕੀਤੀ ਸੀ। ਅੱਜ ਟਾਈਮ ਆ ਗਿਆ ਹੈ, ਜੇ ਨਹੀਂ ਉਹ ਉਹ ਹੀ ਦਿਖਾਓਗੇ ਤਾਂ ਆਡੀਅੰਸ ਬੋਲਣਗੇ, ਇਹ ਕੀ ਦਿਖਾ ਰਹੇ ਹੋ ਯਾਰ?
ਹੂੰ
ਤੇ ਉਹ ਸਲੀਕਨੈਸ ਇੱਕ ਫਿਲਮ ਵਿੱਚ ਲਿਆਣਾ ਉਹਨਾਂ ਦਾ।
ਹੂੰ
ਮੈਂ ਤਾਂ ਐਕਸ਼ਨ ਵਾਲੀ ਨਹੀਂ ਕੀਤੀ, ਮੈਂ ਤਾਂ ਕਹਾਣੀਆਂ ਵਾਲੀ ਕਰਨਾ।
ਤੁਸੀਂ ਚੁਰਾਸੀ ਕੀਤੀ, ਤੁਸੀਂ ਭਗਤ ਪੂਰਨ ਜੀ ਦੀ ਫਿਲਮ ਵੀ ਕੀਤੀ, ਤੁਸੀਂ ਇੱਕ ਵਨਸ ਅਪਨ ਅੰਮ੍ਰਿਤਸਰ ਟਾਈਮਜ਼ ਉਹਦੇ 'ਚ ਵੀ ਤੁਸੀਂ ਰੋਲ ਕੀਤਾ। ਪੰਜਾਬ ਦੇ ਉਹਨਾਂ ਹਾਲਾਤਾਂ ਨੂੰ, ਬਿਲਕੁਲ, ਪੰਜਾਬ ਦੇ ਉਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਉਸ ਸਮੇਂ ਦੇ ਚੁਰਾਸੀ ਦੇ ਦੌਰ ਨੂੰ?
ਗੇਲੋ ਵੀ ਕੀਤੀ।
ਤੁਸੀਂ ਤੁਹਾਡੀ ਸੋਚ ਕੀ ਹੈ ਕਿ ਉਹ ਜੋ ਕੁਝ ਹੋਇਆ, ਜੋ ਸੰਤਾਪ ਪੰਜਾਬ ਨੇ ਭੋਗ ਗਿਆ, ਉਹ ਕਿਹਦਾ ਕਸੂਰ ਸੀ?
ਉਹਦੇ ਬੜੇ ਸਾਰੇ ਲੋਕ ਜ਼ਿੰਮੇਦਾਰ ਨੇ,
ਹੂੰ
ਪੋਲਿਟਿਕਸ ਵੀ, ਲੋਕੀ ਵੀ।
ਹੂੰ
You know, ਤੁਸੀਂ ਅਗਰ ਪੋਲੀਟੀਸ਼ੀਅਨ ਦੀ ਗੱਲਾਂ ਚ ਆਏ ਜਾਂ ਲੋਕੀ ਇੱਕ ਪਾਸੇ ਲੱਗ ਗਏ, ਨੁਕਸਾਨ ਹੀ ਹੋਇਆ ਨਾ।
ਹੂੰ ਹੂੰ ਦਰਬਾਰ ਸਾਹਿਬ ਤੇ ਅਟੈਕ ਹੋਇਆ ਜਿਹੜਾ ਉਹ।
ਉਹ ਸਭ ਸ਼ੁਰੂ ਕਿਤੋਂ ਹੋ ਕੇ ਉੱਥੋਂ ਤੱਕ ਪਹੁੰਚ ਗਈ ਗੱਲ, you know ਉਹ ਹਮੇਸ਼ਾ ਦਾ ਇੱਕ ਧੱਬਾ ਕਹਿ ਲਓ, ਇੱਕ ਦਿਲ ਤੇ ਝਰੀਟ ਕਹਿ ਲਓ, ਹਮੇਸ਼ਾ ਦੀ ਹੈਗੀ।
ਹੂੰ ਹੂੰ
ਤੇ ਉਹ ਕਰਨ ਵਾਲੇ ਤਾਂ ਆਪਣਾ, ਉਹਨਾਂ ਨੇ ਤਾਂ ਨਾਰਥ ਈਸਟ ਵੀ ਪ੍ਰੋਬਲਮ ਕ੍ਰੀਏਟ ਕਰਤੀ, ਕਸ਼ਮੀਰ ਵੀ ਕਰਤੀ ਤੇ ਪੰਜਾਬ ਵੀ ਕਰਤਾ। ਨਾਲ ਵਾਲਾ ਜਿਹੜਾ ਤੁਹਾਡਾ ਦੁਸ਼ਮਣ ਮੁਲਕ ਹੈ, ਉਹਦੇ ਵਾਸਤੇ ਬੰਗਲਾਦੇਸ਼ ਤੋਂ ਬੈਟਰ ਬਦਲਾ ਨਹੀਂ ਸੀ ਪੰਜਾਬ।
ਹੂੰ
ਗੱਭਰੂ ਜਵਾਨ ਬਿਠਾਤਾ ਨਾ, ਮੈਂ ਕਹਿੰਦਾ ਸੀ ਭਾਈ ਇਹ भागते घोड़े की लगाम खींच के बिठा देते हैं, ये वो किया है।
ਹੂੰ ਹੂੰ
ਹਾਈਐਸਟ ਪਰ ਕੈਪੀਟਾ ਇਨਕਮ ਸੀ, ਅੱਜ ਡੈਟ ਹੀ ਹੈਗਾ ਪੰਜਾਬ। ਔਰ ਐਸੇ ਦਿਲਦਾਰ ਲੋਕ, ਐਸੇ ਮਿਹਨਤੀ ਲੋਕ,
ਅੱਜ ਵੀ ਤੁਹਾਨੂੰ ਲੱਗਦਾ ਪੰਜਾਬ ਉਹਨਾਂ ਹਾਲਾਤਾਂ 'ਚ ਗੁਜ਼ਰ ਰਿਹਾ? ਅੱਜ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ
ਇਹ ਤਾਂ ਉਹਨਾਂ ਤੇ ਰਹਿਣ ਵਾਲੇ ਦੱਸਣਗੇ।
ਤੁਸੀਂ? ਦੇਖਦੇ ਨਹੀਂ ਪੰਜਾਬ ਦੀਆਂ ਇੰਨੀਆਂ ਖਬਰਾਂ ਆਉਂਦੀਆਂ, ਇੰਨਾ ਸਾਰਾ ਕੁਝ ਧਿਆਨ ਨਹੀਂ ਦਿੰਦੇ ਪੰਜਾਬ ਪੋਲਿਟਿਕਸ 'ਚ?
ਹਾਂ ਤੇ ਬਾਈ ਥੋੜਾ ਬਹੁਤ ਉਥਲ ਪੁਥਲ ਤਾਂ ਹੈਗੀ ਹੈ ਨਾ,
ਹੂੰ ਲੋਕ ਤਾਂ ਕਹਿ ਰਹੇ ਨੇ ਪੰਜਾਬ ਗਰਕ ਹੋ ਰਿਹਾ ਦੁਬਾਰੇ, ਪੰਜਾਬ ਤਾਂ ਜਿਹੜਾ ਰੰਗਲਾ ਪੰਜਾਬ ਸੀਗਾ, ਸਰਕਾਰਾਂ ਵੀ ਇਹ ਕਹਿੰਦੀਆਂ ਨੇ, ਪਾਰਟੀਆਂ ਵੀ ਇਹ ਕਹਿੰਦੀਆਂ ਨੇ।
ਤੇ ਇਹੋ ਜਿਹਾ ਕੁਝ ਹੋਏਗਾ ਤਾਂ ਨੁਕਸਾਨ ਤਾਂ ਹੋਏਗਾ ਹੀ ਨਾ।
ਹੂੰ
ਤਦ ਵੀ ਅੱਸੀ ਦੇ ਦਸ਼ਕ ਵਿੱਚ ਜੋ ਸਾਨੂੰ ਦੱਸਿਆ ਗਿਆ ਭਾਈ, ਇਨਕਮ ਰਾਤੀ ਦੋ ਦੋ ਵਜੇ ਜਾ ਕੇ ਪਾਣੀ ਦਿੰਦੇ ਸੀ ਖੇਤਾਂ 'ਚ, ਉਹ ਸਭ ਬੰਦ ਹੋ ਗਿਆ ਸੀ।
ਹੂੰ ਹੂੰ
ਲੁਧਿਆਣਾ ਲੁਧਿਆਣਾ ਬਿਜ਼ਨਸ ਠੱਪ ਹੋ ਗਿਆ ਸੀ, ਤਾਂ ਨੁਕਸਾਨ ਤਾਂ ਕਿਹਨੂੰ?
ਹੂੰ
ਪੰਜਾਬ ਸਟੇਟ ਨੂੰ ਹੀ ਹੋਇਆ ਨਾ।
ਤੁਸੀਂ ਚੁਰਾਸੀ ਦੇ ਵਿੱਚ ਇੱਕ ਬੜਾ ਕਿਰਦਾਰ ਨਿਭਾਇਆ, ਜਿਹੜਾ ਤੁਸੀਂ ਤੁਹਾਡਾ ਪੁਲਿਸ ਦਾ ਕਿਰਦਾਰ ਸੀਗਾ, ਕਿ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਉਸ ਸਮੇਂ ਹਾਲਾਤ ਕੀਤਾ, ਤੁਸੀਂ ਉਹਨੂੰ ਆਪ ਰਿਐਲਿਟੀ ਮਹਿਸੂਸ ਕੀਤਾ?
ਹਾਂ, ਮੈਂ ਤਾਂ ਗ੍ਰਹਿਣ ਮੈਂ ਤਾਂ ਗ੍ਰਹਿਣ ਵੀ ਕੀਤਾ।
ਹੂੰ
ਹਾਂ, ਮੈਨੂੰ ਤਾਂ ਬੋਲਿਆ ਗਿਆ ਇਹੋ ਜਿਹਾ ਜਿਹੋ ਜਿਹਾ ਮੈਂ ਕਿਰਦਾਰ ਕੀਤਾ, ਇਹਦੇ ਨਜ਼ਦੀਕ ਦਾ ਇਹੋ ਜਿਹਾ ਇੱਕ ਬੰਦਾ ਸੀ।
ਹੂੰ ਅੱਛਾ।
ਮੈਨੂੰ ਤਾਂ ਜੋ ਸਕ੍ਰਿਪਟ ਰਾਈਟਰ ਨੇ ਦੱਸਿਆ।
ਹੂੰ ਤੁਸੀਂ ਨਿੱਜੀ ਤੌਰ ਦੇ ਉੱਤੇ ਕਦੇ ਉਹ ਤਸਵੀਰਾਂ ਆਪਦੇ ਮਨ ਦੇ ਵਿੱਚ, ਉਹ ਮੰਜ਼ਰ?
ਨਹੀਂ, ਅਸੀਂ ਤਾਂ ਉਸ ਟਾਈਮ ਪੰਜਾਬ, ਮੈਂ ਤਾਂ ਪੰਜਾਬ ਸਹੀ ਮਾਇਨੇ ਦੇਖਿਆ ਨੱਬੇ 'ਚ ਇੱਕ ਵਾਰੀ ਆਇਆ, ਇੱਕ ਸੀਰੀਅਲ ਕੀਤਾ ਸੀ ਗੂੰਗੀ ਤਾਰੀਖ, ਉਸੇ ਸਬਜੈਕਟ ਨੂੰ ਲੈ ਕੇ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਸਿੱਧਾ ਮੈਂ ਆਇਆ, ਵਿੱਚ ਕਦੀ ਇੰਝ ਆਏ ਆਏ ਚੰਡੀਗੜ੍ਹ ਅਲੱਗ ਗੱਲ ਹੈ, ਨਹੀਂ ਤਾਂ ਫਿਰ ਜਿੱਲੇ ਪੰਜਾਬ ਚੁਰਾਸੀ ਕੀਤੀ, ਪੰਜਾਬ ਸਹੀ ਮਾਇਨੇ ਤਦ ਹੀ ਵੇਖਿਆ ਜਿਹੜੇ ਪਿੰਡਾਂ ਮੁੰਡਾਂ ਦੀ ਹੈ, ਉਹ ਬੜਾ ਚੰਗਾ ਲੱਗਿਆ ਲੋਕਾਂ ਨਾਲ ਮਿਲ ਕੇ, ਐਸਾ ਦਿਲਦਾਰ ਲੋਕ।
ਹੂੰ ਹੂੰ
ਮੈਂ ਹਮੇਸ਼ਾ ਕਹਿੰਦਾ ਸੀ ਮੇਰੇ ਬਜ਼ੁਰਗ, ਮੇਰੇ ਦਾਦੇ ਪੜਦਾਦੇ ਇਸ ਜ਼ਮੀਨ ਤੋਂ ਆਏ, ਇਸ ਗੱਲ ਦਾ ਮੈਨੂੰ ਗਰਵ ਹੈ।
ਹੂੰ
I'm proud to be part of that my ancestors came from this land.
ਹੂੰ ਅੱਛਾ ਜੀ।
ਅਸੀਂ ਤਾਂ ਦਿੱਲੀ ਪੈਦਾ ਹੋਏ,
ਦਿੱਲੀ ਬੰਬੇ ਦੀ ਲਾਈਫ ਵੀ ਦੇਖੀ ਹੈ ਨਾ, ਦਿੱਲੀ ਦੀ ਲਾਈਫ ਵੀ ਦੇਖੀ ਤੁਸੀਂ, ਪੰਜਾਬ ਦੇ ਵਿੱਚ ਵੀ ਆ ਗਏ, ਪੰਜਾਬ ਦਾ ਮਾਹੌਲ ਵੀ ਵੇਖ ਲਿਆ, ਸਭ ਤੋਂ ਬੈਸਟ ਕਿਹੜਾ ਲੱਗਿਆ
ਵੱਖਰੀ ਇਹ ਇਹ ਲਾਈਫ।
ਪੰਜਾਬ ਵਾਲੀ? ਤੁਹਾਨੂੰ ਕੀ ਚੰਗਾ ਲੱਗਦਾ?
ਬੰਬਈ ਤਾਂ ਅਸੀਂ ਕਿਸੇ ਦੋਸਤ ਦੇ ਘਰ ਬਿਨਾਂ ਫੋਨ ਕੀਤੇ ਜਾਂਦੇ ਹੀ ਨਹੀਂ, ਕਿੰਨਾ ਵੀ ਕਲੋਜ਼ ਹੋਏ।
ਹੂੰ ਹੂੰ
ਦਿੱਲੀ ਬਚਪਨ ਹੀ ਫੇਰ ਵੀ ਚੱਲ ਬੰਦੇ ਸੀ ਬਾਈ, ਟੀ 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 ਬਾਹਰ ਕੀਤੀ, ਅੰਦਰ ਘੁਸ ਗਏ, ਬੈਠੇ ਆ ਚਾਰ ਪੰਜ ਹੋ ਗਏ, ਐਵੇਂ ਗੱਪਾਂ ਮਾਰਨ ਦੀ ਦੇਰ ਹੋ ਗਈ, ਚੱਲ ਯਾਰ ਬ੍ਰੈਡ ਭੁਰਜੀ ਖਾ ਲੈਂਦੇ ਹਨਾ।
ਹੂੰ ਹੂੰ ਹੂੰ
ਪੰਜਾਬ ਅੱਜ ਵੀ ਬਿਨਾਂ ਜਾਣ ਪਛਾਣ ਦੇ ਵੀ ਕਹਿ ਦੋ ਜੀ ਜਰਾ ਇਹ ਮਿਲੇਗਾ ਖਾਣ, ਮਿੰਟ 'ਚ ਬਣਾ ਕੇ ਦੇ।
ਹੂੰ
ਆਪਣਾ ਪਰਸਨਲ ਐਕਸਪੀਰੀਅੰਸ ਹੈਗਾ।
ਜਦ ਸਰਦਾਰਾਂ ਬਾਰੇ ਤੁਹਾਡੀ ਕੀ ਸੋਚ ਆ, ਸਿੱਖਾਂ ਬਾਰੇ ਤੁਹਾਡੀ ਕੀ ਸੋਚ ਆ? ਤੁਸੀਂ ਭਗਤ ਪੂਰਨ ਜੀ ਤੇ ਫਿਲਮ ਕੀਤੀ, ਉਹ ਫਿਲਮ ਕਿਵੇਂ ਮਨ ਦੇ ਵਿੱਚ ਆਇਆ ਕਿ ਯਾਰ ਜਦੋਂ ਕਿਰਦਾਰ ਮਿਲਿਆ ਜਾਂ ਤੁਹਾਡੇ ਕੋਲ ਸਕ੍ਰਿਪਟ ਆਈ ਕਿ ਇੱਕ ਵੱਡਾ ਇਤਿਹਾਸ ਆ, ਉਹਦੇ ਉੱਤੇ ਮੈਨੂੰ ਰੋਲ ਕਰਨਾ?
ਸਰ ਮੇਰੀ ਸੋਚ ਪੰਜਾਬੀਆਂ ਬਾਰੇ ਚ,
ਹੂੰ
ਅੱਜ ਲੋਕਾਂ ਨੂੰ ਮੈਂ ਪੁੱਛਣਾ, ਪੰਜਾਬੀ ਲੜਨੇ में बहुत अच्छे? ਉਹ ਕਹਿੰਦਾ हाँ।
ਹੂੰ।
हमेशा से अच्छे रहे होंगे। हाँ। ਮੈਂ ਕਿਹਾ ਜੀ डरपोक कौन थे हम? हमें गुरु ने बनाया, ਤੂੰ ਲੜ ਸਕਣਾ, ਤੂੰ ਲੜ ਸਕਣਾ, ਤੂੰ ਲੜ ਸਕਣਾ। ਗਿੱਦੜ ਤੋਂ ਮੈਂ ਸ਼ੇਰ, ਮੂੰਹ ਤੇ ਬੋਲੇ, ਗਿੱਦੜ ਤੋਂ ਮੈਂ ਸ਼ੇਰ ਬਣਾਵਾਂ, ਚਿੜੀਆਂ ਨਾਲ।
ਬਿਲਕੁਲ। ਹੂੰ।
ਅਸੀਂ ਕੋਈ ਲੜਨ ਵਾਲੇ ਥੋੜੀ ਸੀ, ਅਸੀਂ ਤਾਂ ਮਾਰ ਖਾਂਦੇ ਸੀ, ਉੱਤੋਂ ਆਉਂਦੇ ਸੀ, ਜਾਂ ਭਾਵੇਂ ਦਿੱਲੀ ਜਾਣਾ ਹੋਵੇ, ਭਾਵੇਂ ਸੋਮਨਾਥ ਜਾਣਾ ਹੋਵੇ, ਹੈਂ, ਰਸਦ ਵੀ ਲੈ ਜਾਂਦੇ ਸੀ, ਵਾਪਸੀ ਚ ਲੁੱਟਦੇ ਵੀ ਸੀ, ਜਨਾਨੀਆਂ ਵੀ ਚੁੱਕ ਕੇ ਲੈ ਜਾਂਦੇ ਸੀ।
ਹੂੰ। ਹੂੰ। ਹੂੰ।
ਅਸੀਂ ਕੀ ਕਰ ਲਿੱਤਾ ਸੀ?
ਹੂੰ।
ਗੁਰੂ ਨੇ ਖੜਾ ਕੀਤਾ,
ਹੂੰ।
ਹੈ ਨਾ? ਉਸੀ ਜੋ ਗੁਰੂ ਨੇ ਖੜਾ ਕੀਤਾ, ਬਣਾਇਆ, ਤੂੰ ਲੜ ਸਕਣਾ।
ਹੂੰ।
ਉਹੀ ਉਹ ਰਣਜੀਤ ਸਿੰਘ ਦੇ ਟਾਈਮ ਤੇ ਹਰੀ ਸਿੰਘ ਨਲਵਾ ਹੋਏ, ਉਹਨਾਂ ਨੇ ਉਲਟਾ ਹੀ ਕਰਨਾ, ਉਹ ਵਾਪਸ ਗਏ।
ਹੂੰ।
ਤੁਸੀਂ ਉਧਰੋਂ ਆਉਂਦੇ ਸੀ, ਇੱਧਰ ਉੱਧਰ ਜਾ ਕੇ, ਹੈ ਨਾ? ਦੁਨੀਆ ਦਾ ਬੈਸਟ ਸੋਲਜਰ ਅੱਜ ਸਾਰੇ ਲੈਣਾ ਚਾਹ ਰਹੇ। ਗੁਰੂਆਂ ਨੇ ਬੋਲਿਆ ਕੀਰਤ ਕਰ, ਜਪ ਕਰ, ਵੰਡ ਛਕ। ਅੱਜ ਸਾਰੀ ਦੁਨੀਆ ਛਾਏ ਹੋ ਉਸ ਕਰਕੇ ਮੰਗਦੇ ਨਹੀਂ ਹੋ।
ਹੂੰ।
ਜੋ ਕੰਮ ਝਾੜੂ ਵੀ ਲਗਾਉਣ ਨੂੰ ਹੋਏਗਾ, ਝਾੜੂ ਲਗਾਵਾਂਗੇ, ਆਪਣੀ ਮਿਹਨਤ ਨਾਲ ਰੋਟੀ ਘਰ ਲੈ ਕੇ ਜਾਵਾਂਗੇ। ਠੀਕ ਗੱਲ ਹੈ?
ਹੂੰ।
ਬਲਕਿ ਕਿਤੇ ਵੀ ਬਿਪਤਾ ਆਉਂਦੀ ਹੈ, ਮੈਂ ਹਮੇਸ਼ਾ ਕਹਿੰਦਾ ਦੋ ਪਾਗਲ ਸਰਦਾਰ, ਚਾਰ ਪਾਗਲ ਸਰਦਾਰ, ਇਸ ਕਰਕੇ ਇਹ ਪਾਗਲ ਲੋਕ ਹੀ ਇਹ ਕੰਮ ਕਰ ਸਕਦੇ ਕਿ ਟਰੱਕ ਲੈ ਕੇ ਪਹੁੰਚ ਗਏ, ਉਹ ਸਾਰਾ ਰਸਦ ਖਤਮ ਹੋ ਜਾਏਗੀ ਸਰਕਾਰੀ, ਉਹ ਟਰੱਕ ਦੀ ਰਸਦ ਨਹੀਂ ਖਤਮ, ਉਹ ਬਰਕਤ ਹੈ।
ਹੂੰ।
ਜਿਸ ਦਿਨ ਅਸੀਂ ਚੌੜੇ ਹੋ ਗਏ ਨਾ, ਉਹ ਅਸੀਂ ਲੰਗਰ ਖਵਾਉਂਦੇ, ਉਸ ਦਿਨ ਉਹ ਬਰਕਤ ਖਤਮ ਹੋ ਜਾਂਦੀ ਹੈ।
ਹੂੰ।
ਉਹ ਬਰਕਤ ਜੀ ਆਇਆਂ ਨੂੰ ਵਿਨਮਰਤਾ ਚ ਹੈ।
ਹੂੰ।
ਜਿਹੜਾ ਕਿਹਾ ਨਾ ਸਿਰ ਨੀਵਾਂ ਤੇ ਮੱਤ ਉੱਚੀ, ਉਹ ਤਦ ਤੱਕ ਹੀ ਹੈ।
ਮੱਤ ਉੱਚੀ। ਹੂੰ।
ਜਿਸ ਦਿਨ ਉਲਟਾ ਹੋ ਜਾਂਦਾ ਨਾ ਕਿ ਮੱਤ ਨੀਵੀਂ ਤੇ ਸਿਰ ਉੱਚਾ ਹੋ ਜਾਂਦਾ, ਫਿਰ ਲਫੜਾ ਹੋ ਜਾਂਦਾ।
ਪਾਠ ਕਰਦੇ ਹੋ?
ਹਾਂ, ਪਾਠ ਤਾਂ ਨਹੀਂ ਕਰਦੇ, ਵਾਹਿਗੁਰੂ ਦਾ ਨਾਮ ਲੈਂਦੇ ਆ, ਰੱਬ ਦਾ ਨਾਮ ਲੈਂਦੇ ਆ, ਮਹਾਦੇਵ ਦਾ ਨਾਮ ਲੈਂਦਾ, ਬਜਰੰਗਬਲੀ ਦਾ ਨਾਮ ਲੈਂਦਾ, ਵਾਹਿਗੁਰੂ ਬੋਲਣਾ।
ਪਾਠ ਕਰਦੇ ਹੋ ਤੁਸੀਂ? ਹੂੰ। ਹੂੰ। ਹੂੰ।
ਵਾਹਿਗੁਰੂ ਤਾਂ ਬੀਜ ਮੰਤਰ ਹੈ ਸਾਰੇ। ਤੁਹਾਡਾ ਸਤਯੁਗ, ਦੁਆਪਰ, ਤ੍ਰੇਤਾ ਸਭ ਆ ਗਏ ਉਹਦੇ ਚ, ਤ੍ਰੇਤਾ ਦੁਆਪਰ ਆ ਗਏ।
ਹੂੰ।
ਗੁਰੂਆਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ।
ਹੂੰ।
ਦਸ਼ਮ ਗੁਰੂ ਤੇ ਜ਼ਮੀਨ ਤੇ ਇੰਜ ਮੈਨੂੰ ਫੜ ਕੇ ਇੰਜ ਰਗੜ ਕੇ ਵੀ ਲੈ ਜਾਓਗੇ ਨਾ, ਤਾਂ ਵੀ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਹੂੰ।
ਜਿਵੇਂ ਦਸੰਬਰ ਵਿੱਚ ਅਸੀਂ ਸ਼ੂਟਿੰਗ ਤੇ ਜਾਂਦੇ ਸੀ, ਉਹ ਹਫਤਾ ਸ਼ਹਿਜ਼ਾਦਿਆਂ ਦੀ ਸ਼ਹੀਦੀ ਤੇ ਦੀਵਾਰ ਵਿੱਚ ਚੁਣਵਾ ਉਹਦੇ ਇੰਜ ਇੰਜ ਗੱਡੀਆਂ ਰੁਕਦੇ ਸੀ ਨਾ, ਮੈਂ ਕਹਿੰਦਾ ਭਾਈ ਸੋਗ ਹੈਗਾ,
ਹੂੰ। ਹੂੰ। ਹੂੰ।
ਖੜੇ ਹੋ, ਜਿਹੜਾ ਰੁਕੇ ਉਹਨੂੰ ਜੀ ਆਇਆਂ ਨੂੰ ਬੜੀ ਇੱਜ਼ਤ ਨਾਲ ਚਾਹ ਪਾਣੀ ਪਿਆਓ, ਪਰ ਕੋਈ ਸੈਲੀਬ੍ਰੇਸ਼ਨ ਨਹੀਂ ਹੈ।
ਹੂੰ। ਹੂੰ। ਜਿਵੇਂ ਵੱਡੇ ਵੱਡੇ ਲੰਗਰ ਲਾ ਆਉਂਦੇ ਆ ਨਾ ਬ੍ਰੈਡ ਪਕੌੜਿਆਂ ਦੇ ਜਾਂ ਡੀਜੇ ਲਾਉਂਦੇ ਨੇ ਜਾਂ ਚੀਜ਼ਾਂ, ਹੁੱਲੜਬਾਜ਼ੀ ਬਹੁਤ ਹੁੰਦੀ ਆ।
ਲਗਾਓ, ਲੇਕਿਨ ਉਹ ਇੰਜ ਜਿਵੇਂ ਜਿਵੇਂ ਕੁਝ ਬਹੁਤ ਉਹ ਰਿਹਾ, ਉਹ ਨਹੀਂ ਹੈ। ਬੜੇ ਪਿਆਰ ਨਾਲ ਉਹ ਹਫਤਾ ਜਿਹੜਾ ਹੈਗਾ ਨਾ, ਉਹ ਸੋਗ ਦਾ ਹੈ।
ਹੂੰ। ਹੂੰ।
ਅੱਛਾ ਪਵਨ ਜੀ, ਭਗਤ ਪੂਰਨ ਫਿਲਮ ਕਰਕੇ
ਅੱਜ ਤਾਂ ਉਹ ਹਫਤੇ ਦਾ ਤੁਹਾਨੂੰ ਪਤਾ ਨਾ, ਛੱਬੀ ਦਸੰਬਰ ਬਾਲ ਬਲੀਦਾਨ ਦਿਵਸ ਸਰਕਾਰ ਨੇ ਅਨਾਉਂਸ ਕੀਤਾ।
ਹੂੰ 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 ਅੱਛਾ, ਜਦੋਂ ਭਗਤ ਪੂਰਨ ਫਿਲਮ ਤੁਸੀਂ ਕੀਤੀ, ਰੋਲ ਨਿਭਾਇਆ, ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਉਹਨੂੰ ਲੈ ਕੇ, ਮਨ ਦੇ ਉੱਤੇ ਕੀ ਪ੍ਰਭਾਵ ਪਿਆ ਉਸ ਚੀਜ਼ ਦਾ?
ਬਹੁਤ ਮਨ ਤੇ ਤਾਂ ਕੰਨ 'ਚ ਕੋਈ ਵੀ ਸੰਸਕਾਰ ਫੂਕਿਆ ਜਾਣ, ਚੰਗੀ ਗੱਲ ਕਹੀ ਜਾਏ, ਉਹਦਾ ਪ੍ਰਭਾਵ ਪੈਂਦਾ ਹੀ ਹੈ।
ਹੂੰ ਹੂੰ
ਕਿਤੇ ਨਾ ਕਿਤੇ ਗਲਤ ਕੰਮ ਕਰਦੇ ਅੰਦਰ ਆਤਮਾ ਝੰਜੋੜਦੀ ਹੈ।
ਹੂੰ
ਪਰ ਅਸੀਂ ਉਹ ਬਣ ਜਾਂਗੇ, ਭਗਤ ਜੀ ਥੋੜੀ ਬਣ ਸਕਦੇ ਹਾਂ ਅਸੀਂ।
ਹੂੰ
ਅਸੀਂ ਤਾਂ ਪੈਰ ਦੀ ਮੈਲ ਵੀ ਨਹੀਂ ਹੈਗੇ ਉਹਨਾਂ ਦੇ।
ਤੇ ਫਿਲਮ ਕਰਨ ਤੋਂ ਪਹਿਲਾਂ ਭਗਤ ਜੀ ਬਾਰੇ ਪੜ੍ਹਿਆ ਸੀ ਕਦੇ?
ਜਿਹੜੇ ਸੁਨਾਨ ਆਏ ਤਦ ਹੀ ਪਹਿਲੀ ਵਾਰ ਪਤਾ ਚੱਲਿਆ, ਔਰ ਉਸ ਤੋਂ ਬਾਅਦ ਵੀ ਅੱਜ ਵੀ ਕੁਝ ਬਹੁਤ ਸਾਰੇ ਲੋਕਾਂ ਨੂੰ ਪੁੱਛਣਾ, ਉਹਨਾਂ ਨੂੰ ਪਿੰਗਲਵਾੜਾ ਪਤਾ ਨਹੀਂ ਪੰਜਾਬ ਵਿੱਚ।
ਹੂੰ ਤੁਹਾਡੇ ਜੀਵਨ ਤੇ ਅਸਰ ਪਾਇਆ ਉਸ ਫਿਲਮ ਨੇ ਕੋਈ?
ਪਾਣੀ ਜ਼ਰੂਰ ਕੋਈ ਵੀ ਉਹੀ ਕਹਿ ਰਿਹਾ ਨਾ, ਚੰਗੀ ਗੱਲ ਸੰਸਕਾਰ ਕੰਨ ਜਾਂਦੇ, ਕੋਈ ਚੀਜ਼ ਤੁਸੀਂ ਦੇਖਦੇ ਹੋ ਕਿਤੇ ਨਾ ਕਿਤੇ ਤਾਂ ਹੁੰਦਾ।
ਹੂੰ ਕੋਈ ਰਿਗਰੈਟ ਵੀ ਹੈਗਾ ਗਾ ਮਨ ਦੇ ਵਿੱਚ ਕਿਸੇ ਫਿਲਮ ਨੂੰ ਲੈ ਕੇ, ਕਿਸੇ ਹੋਰ ਚੀਜ਼ ਨੂੰ ਲੈ ਕੇ?
ਫਿਲਮ ਨੂੰ ਲੈ ਕੇ
ਕਿਸੇ ਵੀ ਹੋਰ ਫਿਲਮ ਵੀ, ਯਾਰ ਮੈਂ ਆਹ ਕੁਝ ਚੀਜ਼ ਨਹੀਂ ਕਰਨੀ ਚਾਹੁੰਦਾ ਸੀ ਪਰ ਮੈਨੂੰ ਕਰਨੀ ਪਈ, ਮੇਰੇ ਕੋਲ ਰਾਹ ਨਹੀਂ ਸੀ।
ਉਹ ਨਹੀਂ ਨਹੀਂ ਕਰ ਵੀ ਲਿੱਤਾ ਤਾਂ ਕੀ ਆਫਤ ਆ ਗਈ, you know ਇਹ ਵੀ ਇਹਦਾ ਹਿੱਸਾ ਬਣਨਾ।
ਹੂੰ
ਹਰ ਹਰ ਚੀਜ਼ ਟੇਸਟ ਕਰੋਗੇ ਤੇ ਪਤਾ ਚੱਲੇਗਾ, ਹੈ ਨਾ।
ਹੂੰ
ਉਹ ਕੋਈ ਨਹੀਂ, ਪੰਜਾਬੀ ਤਾਂ ਟਰਾਈ ਕਰਦੇ ਰਹਿੰਦੇ ਨੇ, ਪਰ ਉਹ ਕੁਝ ਅਗਰ ਕਰ ਵੀ ਤਾਂ ਇੱਕ ਮੋਟਾ ਮੋਟਾ ਭਾਈ ਕੋਸ਼ਿਸ਼ ਹੈ ਰਹੀ ਹੈ ਚੰਗੇ ਕੰਮ ਨਾਲ ਜੁੜੀਏ।
ਹੂੰ ਹੂੰ
ਰੱਬ ਨੇ ਵੀ ਐਸਾ ਕੀਤਾ, ਦਸ ਦਸ ਵਿੱਚੋਂ ਜੇ ਨੌ ਨਹੀਂ ਤਾਂ ਅੱਠ ਤਾਂ ਚੰਗੇ ਹੀ ਨੇ, ਤਾਂ ਰੱਬ ਨੇ ਕਰਵਾਇਆ, ਰੱਬ ਨੇ ਬਹੁਤ ਧਿਆਨ ਰੱਖਿਆ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਦਾ ਕੀਮਤੀ ਸਮੇਂ ਦੇ ਵਿੱਚ ਕੁਝ ਸਮਾਂ ਕੱਢ ਕੇ ਸਾਨੂੰ ਦਿੱਤਾ, ਤੇ ਅਸੀਂ ਸ਼ੁਭਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਤੁਹਾਨੂੰ ਇਸ ਤਰ੍ਹਾਂ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ਦੇ ਰਹਿਣ, ਤੇ ਤੁਹਾਡੀ ਜਿਹੜੀ ਫਿਲਮ ਆ ਰਹੀ ਹੈ ਸਤਾਰਾਂ ਮਈ ਨੂੰ ਸੁਪਰ ਹਿੱਟ ਜਾਵੇ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ, ਜੈ, thank you.
ਜੇ ਜੱਟ ਵਿਗੜ ਗਿਆ ਜ਼ਰੂਰ ਦੇਖਣ ਜਾਇਓ। ਜੈ ਰੰਧਾਵਾ ਤੇ ਪਵਨ ਗੁਪਤਾ ਜੀ ਬੜੇ senior, Pawan Malhotra ਜੀ, ਤਾਂ ਉਹਨਾਂ ਦੀ ਜਿਹੜੀ ਬੜੀ ਹੀ ਪਿਆਰੀ ਮੂਵੀ ਆ ਰਹੀ ਹੈ।
Pawan Malhotra.
ਪਹਿਲਾਂ ਬਹੁਤ ਸਾਰੀਆਂ ਫਿਲਮਾਂ, ਭਗਤ ਪੂਰਨ ਦੀ ਫਿਲਮ 'ਚ ਵੀ ਉਹਨਾਂ ਦੇ ਕਿਰਦਾਰ ਤੁਸੀਂ ਦੇਖਿਆ ਤੇ ਬਹੁਤ ਵਧੀਆ ਐਕਟਰ ਨੇ, ਬੜੀ ਵਧੀਆ ਐਕਟਿੰਗ ਕਰਦੇ ਨੇ, ਤੇ ਜ਼ਰੂਰ ਇੱਕ ਵਾਰੀ ਸਤਾਰਾਂ ਮਈ ਨੂੰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਾਣਾ ਤੇ ਜੇ ਜੱਟ ਵਿਗੜ ਗਿਆ ਦੇਖ ਕੇ ਆਉਣਾ। ਧੰਨਵਾਦ।